ਸਤਿ ਸ਼੍ਰੀ ਅਕਾਲ ਜੀ ਦੋਸਤੋ, ਇੱਕ ਹੋਰ ਨਵੀਂ ਸ਼ੁਰੂਆਤ ਮੈਂ ਕਰਨ ਲੱਗਿਆ ਅੱਜ। ਇਹ ਸ਼ੁਰੂਆਤ ਪਤਾ ਨਹੀਂ ਮੈਂ ਕਿੰਨੀ ਦੇਰ ਦਾ ਸੋਚ ਰਿਹਾ ਸੀ ਕਰਨ ਤੋਂ, ਤੇ ਅੱਜ ਉਹ ਸਮਾਂ ਆਇਆ, ਅੱਜ ਉਹ ਦਿਨ ਆਇਆ, ਮੈਂ ਇਹਦੇ ਵਿੱਚ ਕਾਮਯਾਬ ਹੋ ਸਕਿਆ ਤੇ ਮੈਨੂੰ ਉਮੀਦ ਆ ਤੁਸੀਂ ਇੱਥੇ ਪੂਰਾ ਸਾਥ ਦਿਓਗੇ। ਵੈਸੇ ਦੇਖੋ, ਥੰਬਨੇਲ ਤੇ ਟਾਈਟਲ ਜੋ ਤੁਸੀਂ ਦੇਖ ਕੇ ਵੀਡੀਓ ਨੂੰ ਕਲਿੱਕ ਕੀਤਾ ਤੇ ਜੋ ਚੈਨਲ ਦਾ ਨਾਮ ਤੁਸੀਂ ਪੜ੍ਹ ਲਿਆ ਤਰਕ, ਇਹ ਤੋਂ ਅੰਦਾਜ਼ਾ ਤੁਸੀਂ ਲਗਾ ਲਿਆ ਹੋਣਾ ਵੀ ਆਪਾਂ ਗੱਲਾਂ ਕਿਹੜੀਆਂ ਕਰਨੀਆਂ ਨੇ ਇਸ ਚੈਨਲ ਤੋਂ। ਫਿਰ ਵੀ ਮੈਂ ਦੱਸ ਦੇਣਾ ਚਾਹੁੰਦਾ ਕਿ ਮੈਂ ਜੇ ਆਪਣੇ ਸਕੂਲ ਟਾਈਮ, ਕਾਲਜ ਟਾਈਮ ਦੀ ਗੱਲ ਕਰਾਂ ਨਾ, ਇੱਕ ਸਵਾਲ ਹਰ ਚੀਜ਼ ਨੂੰ ਲੈ ਕੇ ਮਨ ਦੇ ਵਿੱਚ ਉਪਜਦਾ ਸੀ। ਕੋਈ ਵੀ ਆਪਾਂ ਕੰਮ ਕਰਨ ਲੱਗੇ ਹਾਂ, ਕੋਈ ਰੀਤੀ ਰਿਵਾਜ ਕਰਨਾ ਵਾ, ਕੋਈ ਤਿਉਹਾਰ ਮਨਾਉਣਾ, ਤਾਂ ਮੈਂ ਸੋਚਦਾ ਸੀ ਇਹਦੇ ਪਿੱਛੇ ਇਤਿਹਾਸ ਕੀ ਆ, ਕਿਉਂ ਕਰਦੇ ਹਾਂ ਆਪਾਂ ਇਹ ਸਾਰਾ ਕੁਝ। ਤੇ ਜ਼ਰੂਰ ਮੈਂ ਉਸ ਚੀਜ਼ ਬਾਰੇ ਜਾਣਨ ਦੀ ਵੀ ਕੋਸ਼ਿਸ਼ ਕਰਦਾ ਸੀ ਕਿ ਜੋ ਵੀ andhvishwas ਨੂੰ ਅਸੀਂ ਜੇ ਫੋਲੋ ਕਰ ਰਹੇ ਹਾਂ, ਉਹਦੇ ਪਿੱਛੇ ਦਾ ਇਤਿਹਾਸ ਕੀ ਆ, ਕੀ ਇਤਿਹਾਸ ਆ ਕਿ ਮਿਥਿਹਾਸ ਆ, ਹੈ ਕੀ ਆ। ਇਹੀ ਗੱਲਾਂ ਇਸ ਚੈਨਲ ਤੋਂ ਹੋਣਗੀਆਂ ਕਿ ਜੋ ਵੀ ਸਾਡੇ ਪੰਜਾਬ ਨਾਲ ਜੁੜੇ ਜਾਂ ਇਨਸਾਨ ਨਾਲ ਜੁੜੇ ਕਿਸੇ ਵੀ ਤਰ੍ਹਾਂ ਦੇ ਰੀਤੀ ਰਿਵਾਜ ਨੇ, ਕੋਈ andhvishwas ਆ, ਤਿਉਹਾਰ ਆ, ਕੋਈ ਵੀ ਆਪਾਂ ਟਰੈਂਡ ਨੂੰ ਫੋਲੋ ਕਰ ਰਹੇ ਹਾਂ, ਉਹਦੇ ਪਿੱਛੇ ਦੇ ਕਾਰਨ ਕੀ ਨੇ। ਜਿੱਦਾਂ ਤਰਕ ਨਾਮ ਰੱਖਿਆ ਕਿ ਅਸੀਂ ਸੱਚਾਈ ਨੂੰ ਜਾਣਾਂਗੇ ਕਿ ਕਿਉਂ ਕਰ ਰਹੇ ਹਾਂ, logic ਕੀ ਨੇ। ਸੋ ਅੱਜ ਦੀ ਜਿਹੜੀ ਸ਼ੁਰੂਆਤ ਆ ਜੀ, ਇਹ ਮੈਂ ਨਾ ਬੜੀ ਦੇਰ ਤੋਂ ਨੋਟ ਕਰ ਰਿਹਾ, ਜਿਹਦੇ ਨਾਲ ਇਹ ਚੈਨਲ ਦੀ ਸ਼ੁਰੂਆਤ ਕਰਨ ਲੱਗਿਆ। ਜਿਹੜੇ ਟੌਪਿਕ ਤੋਂ ਅਕਸਰ ਤੁਸੀਂ ਦੁਕਾਨਾਂ ਤੇ ਜਾਂਦੇ ਹੋਵੋਗੇ ਤੇ ਹਰ ਅੱਜ ਕੱਲ੍ਹ ਦੂਜੀ ਤੀਜੀ ਦੁਕਾਨ ਤੇ ਤੁਸੀਂ ਇੱਕ ਕਟੋਰੇ ਦੇ ਵਿੱਚ ਨਮਕ ਪਿਆ ਦੇਖਦੇ ਹੋਵੋਗੇ। ਉਹਨੂੰ ਆਪਾਂ ਨਾ ਸੇਂਧਾ ਨਮਕ ਵੀ ਕਹਿੰਦੇ ਆ, ਉਹਨੂੰ ਆਪਾਂ ਅੰਗਰੇਜ਼ੀ ਦੇ ਵਿੱਚ ਰੌਕ ਸਾਲਟ ਕਹਿੰਦੇ ਆ ਤੇ ਉਹਨੂੰ ਆਪਾਂ ਸਮੁੰਦਰੀ ਨਮਕ ਵੀ ਕਹਿ ਦਿੰਦੇ ਆ। ਤੁਸੀਂ ਜ਼ਰੂਰ ਦੇਖਿਆ ਹੋਊਗਾ ਵੀ ਇਹ ਨਮਕ ਹਰੇਕ ਨੇ ਰੱਖਿਆ ਹੋਇਆ। ਮੈਂ ਜਾਣਨਾ ਚਾਹਿਆ, ਕਈ ਜਿਹੜੇ ਲਿੰਕ ਦੇ ਬੰਦੇ ਨੇ ਉਹਨਾਂ ਨੂੰ ਵੀ ਪੁੱਛਿਆ ਵੀ ਇਹ ਕਿਉਂ ਰੱਖਿਆ ਵਾ ਜੀ, ਇਹਦਾ ਕਾਰਨ ਕੀ ਹੈ, ਇਹਦੇ ਨਾਲ ਕੀ ਹੁੰਦਾ ਵਾ। ਪਰ ਸੱਚੀ ਗੱਲ ਦੱਸਾਂ, ਕਈ ਜਿਨ੍ਹਾਂ ਨੇ ਰੱਖਿਆ ਉਹਨਾਂ ਨੂੰ ਕਾਰਨ ਦਾ ਪਤਾ ਹੀ ਨਹੀਂ। ਫਲਾਣੇ ਨੇ ਰੱਖਿਆ ਤਾਂ ਮੈਂ ਵੀ ਰੱਖ ਲਿਆ। ਕਈਆਂ ਨੂੰ ਕਾਰਨ ਹੀ ਨਹੀਂ ਪਤਾ, ਜਿਹੜੇ ਉਹਨਾਂ ਨੂੰ ਦੱਸੇ ਗਏ ਉਹ ਵੀ ਨਹੀਂ ਪਤਾ, ਬਸ ਦੇਖੋ ਦੇਖੀ ਅੱਗੇ ਅੱਗੇ ਕੰਮ ਚੱਲੀ ਜਾਂਦਾ। ਸੋ ਇੱਦਾਂ ਹੀ ਜਿਹੜੇ ਉਹ ਰੀਤੀ ਰਿਵਾਜ ਵੀ ਬਣ ਜਾਂਦੇ ਨੇ, ਇੱਦਾਂ ਹੀ ਜਿਹੜੇ andhvishwas ਵੀ ਬਣ ਜਾਂਦੇ ਨੇ। ਮੈਂ ਖਿਲਾਫ ਨਹੀਂ ਕਿਸੇ ਦੇ ਵੀ ਹੋਣਾ ਇਸ ਚੈਨਲ ਦੇ ਰਾਹੀਂ, ਹਰੇਕ ਦੀ ਆਪਣੀ ਸ਼ਰਧਾ, ਮੈਂ ਤੁਹਾਨੂੰ ਕੁਝ ਕਰਨ ਤੋਂ ਨਹੀਂ ਰੋਕਣਾ। ਮੈਂ ਸਿਰਫ ਉਹਦਾ ਜਿਹੜਾ ਇੱਕ ਸੱਚ ਆ, ਉਹਦੇ ਪਿੱਛੇ ਦਾ ਕੀ ਸਾਰਾ logic ਆ, ਉਹ ਲੈ ਕੇ ਆਉਣਾ ਵਾ ਬਸ। ਹੁਣ ਜਿਹੜੀ ਗੱਲ ਚੱਲੀ ਆ ਜੀ, ਸੇਂਧਾ ਨਮਕ ਦੁਕਾਨਾਂ ਤੇ ਰੱਖਣ ਦਾ ਜਿਹੜਾ ਟ੍ਰੈਂਡ ਚੱਲਿਆ ਹੋਇਆ ਅੱਜ ਕੱਲ੍ਹ, ਉਹਦਾ ਕੀ ਕਾਰਨ ਆ? ਜੋਤਿਸ਼ ਕਹਿੰਦਾ ਵਾ, ਜੋਤਿਸ਼ ਕਹਿੰਦਾ ਕਿ ਇਹ ਜਿਹੜਾ ਨਮਕ ਆ, ਇਹ ਨੈਗੇਟਿਵ ਜਿਹੜੀ ਐਨਰਜੀ ਆਲੇ ਦੁਆਲੇ ਆ ਉਹਨੂੰ ਸੋਕ ਲੈਂਦਾ ਵਾ ਜੀ। ਬਿਲਕੁਲ, ਮਤਲਬ ਉਹ ਨੈਗੇਟਿਵ ਐਨਰਜੀ ਨੂੰ ਦੂਰ ਕਰਨ ਵਾਸਤੇ ਨਮਕ ਰੱਖਿਆ ਗਿਆ। ਇਹ ਜੋਤਿਸ਼ ਕਹਿੰਦਾ, ਵਿਗਿਆਨ ਨਹੀਂ ਕਹਿ ਰਿਹਾ।
ਪਰ ਕਈ ਲੋਕ ਕਹਿੰਦੇ ਨੇ ਜੀ ਇਹਦੇ ਨਾਲ ਗਾਹਕ ਵੱਧ ਆ ਜਾਂਦੇ ਨੇ ਦੁਕਾਨ ਦੇ ਉੱਤੇ ਜੀ, ਜੇ ਕਿਸੇ ਦਾ ਕਾਰੋਬਾਰ ਨਹੀਂ ਚੱਲਦਾ ਉਹ ਰੱਖ ਲਵੇ ਤਾਂ ਉਹਦਾ ਕਾਰੋਬਾਰ ਵਧੀਆ ਚੱਲ ਪੈਂਦਾ। ਇਹ ਸਾਰੀਆਂ ਜਿਹੜੀਆਂ ਮਨ ਘੜਤ ਸੱਚਾਈਆਂ ਨੇ ਉਹ ਇਹ ਦੱਸੀਆਂ ਜਾਂਦੀਆਂ ਨੇ। ਵਿਗਿਆਨਿਕ ਤੌਰ ਤੇ ਸੱਚ ਜਾਣਿਓ ਦੋਸਤੋ, ਕੋਈ ਵੀ ਇਹਨੂੰ ਰੱਖਣ ਦਾ ਲੌਜਿਕ ਹੈ ਨਹੀਂ ਗਾ। ਜੇ ਆਪਾਂ ਵਿਗਿਆਨ ਵਾਲੇ ਪਾਸਿਓਂ ਚੱਲੀਏ ਤਾਂ ਕੋਈ ਵੀ ਕਾਰਨ ਨਹੀਂ ਨਿਕਲ ਕੇ ਸਾਹਮਣੇ ਆਉਂਦਾ ਕਿ ਇਹਦੇ ਰੱਖਣ ਨਾਲ ਕੁਝ ਹੁੰਦਾ ਵਾ। ਹੁਣ ਇੱਕ ਗੱਲ ਸੋਚੋ, ਆਪਾਂ ਨਮਕ ਰੱਖਿਆ ਹੋਇਆ ਵਾ, ਗੱਲਾਂ ਆਪਾਂ ਨੈਗੇਟਿਵ ਕਰ ਰਹੇ ਹਾਂ, ਇੱਕ ਦੂਜੇ ਦੀਆਂ ਚੁਗਲੀਆਂ ਕਰ ਰਹੇ ਹਾਂ, ਕੀ ਉਹ ਤੁਹਾਨੂੰ ਰੋਕ ਦੂ ਨਮਕ ਕਿ ਤੁਸੀਂ ਨੈਗੇਟਿਵ ਗੱਲਾਂ ਨਾ ਕਰੋ, ਨੈਗੇਟਿਵ ਉਹ ਐਨਰਜੀ ਬੰਦ ਹੋ ਜੂ? ਉਹ ਤਾਂ ਅਸੀਂ ਆਪਣੇ ਅੰਦਰੋਂ ਕ੍ਰੀਏਟ ਕਰ ਰਹੇ ਹਾਂ ਨਾ, ਅਸੀਂ ਆਪਣੇ ਅੰਦਰੋਂ ਰੋਕਣਾ ਉਹਨਾਂ ਚੀਜ਼ਾਂ ਨੂੰ, ਤੇ ਉਹਦੇ ਲਈ ਹੋਰ ਤਕਨੀਕਾਂ ਨੇ। ਨਮਕ ਰੱਖ ਕੇ ਨੈਗੇਟਿਵਿਟੀ ਦੂਰ ਨਹੀਂ ਹੋਣੀ। ਹਾਂ, ਵਿਗਿਆਨ ਕਿੱਥੇ ਬੋਲਦਾ? ਵਿਗਿਆਨ ਇਹ ਕਹਿੰਦਾ ਕਿ ਇਹਨੂੰ ਆਪਣੇ ਖਾਣੇ ਦੇ ਵਿੱਚ ਸ਼ਾਮਲ ਕਰੋ ਜੇ ਤੁਸੀਂ ਇਹਦਾ ਫਾਇਦਾ ਲੈਣਾ। ਬਹੁਤ ਫਾਇਦੇਮੰਦ ਆ ਇਹ ਨਮਕ, ਪਰ ਇਹ ਰੱਖਣ ਨਾਲ ਨਹੀਂ ਕੁਝ ਹੋਣਾ, ਇਹਨੂੰ ਆਪਣੀ ਡਾਈਟ ਦਾ ਹਿੱਸਾ ਬਣਾਉਣਾ ਪੈਣਾ ਵਾ, ਤਾਂ ਬੜਾ ਕੁਝ ਹੋ ਸਕਦਾ, ਕਿਉਂਕਿ ਇਹ ਵਿਗਿਆਨ ਕਹਿੰਦਾ ਵਾ। ਹੁਣ ਜੇ ਗੱਲ ਕਰੀਏ ਇਹਨੂੰ ਖਾਣ ਦੇ, ਇਹਨੂੰ ਜੇ ਡਾਈਟ 'ਚ ਕਿਸੇ ਨਾ ਕਿਸੇ ਤਰ੍ਹਾਂ ਵੀ ਤੁਸੀਂ ਸ਼ਾਮਲ ਕਰੋਗੇ ਤਾਂ ਜ਼ਰੂਰ ਤੁਹਾਨੂੰ ਬੜੇ ਫਾਇਦੇ ਤੁਹਾਡੀ ਬਾਡੀ ਨੂੰ ਮਿਲ ਜਾਣੇ ਨੇ। ਮੈਂ ਵੈਸੇ ਦੇਖੋ ਕੋਈ ਡਾਕਟਰ ਨਹੀਂ, ਮੈਂ ਦੇਖ ਕੇ ਬੋਲੂੰਗਾ ਕਿ ਇਹ ਸੇਂਧਾ ਨਮਕ ਜੇ ਤੁਸੀਂ ਡਾਈਟ 'ਚ ਸ਼ਾਮਲ ਕਰਦੇ ਹੋ ਕੀ ਕੀ ਫਾਇਦੇ ਤੁਹਾਨੂੰ ਹੋ ਸਕਦੇ ਆ। ਦੇਖੋ, ਸਭ ਤੋਂ ਵਧੀਆ ਤਾਂ ਜੀ ਕਹਿੰਦੇ ਇਹਦੇ 'ਚ ਮਿਨਰਲਸ ਹੁੰਦੇ ਨੇ, ਬਾਕੀ ਜਿਹੜੇ ਵੀ ਸਧਾਰਨ ਨਮਕ ਨੇ ਉਹਨਾਂ ਨਾਲੋਂ ਜ਼ਿਆਦਾ ਤੁਹਾਡੇ ਲਈ ਫਾਇਦੇਮੰਦ ਆ। ਮਿਨਰਲਸ ਜਿੰਨੇ ਲਓਗੇ ਤੁਹਾਡੀ ਬਾਡੀ ਨੂੰ ਫਾਇਦਾ ਹੀ ਆ ਜੀ। ਤੁਹਾਡੀ ਜਿਹੜੀ ਪਾਚਨ ਸ਼ਕਤੀ ਆ, ਤੁਹਾਡਾ ਜਿਹੜਾ ਡਾਈਜੈਸ਼ਨ ਸਿਸਟਮ ਆ, ਉਹਨੂੰ ਸਹੀ ਕਰਦਾ ਸੇਂਧਾ ਨਮਕ। ਤੇ ਬਾਕੀ ਜੀ ਜਿਹੜਾ ਸਟ੍ਰੈਸ, ਤਣਾਅ, ਉਹਨੂੰ ਦੂਰ ਕਰਦਾ ਹੀ ਆ। ਤੇ ਇਹਦੇ ਲਈ ਸਾਨੂੰ ਇਹ ਖਾਣਾ ਪੈਣਾ, ਜਿੰਨੀ ਵੀ ਮਾਤਰਾ ਉਹ ਤੈਅ ਆ ਇੱਕ ਇਹਨੂੰ ਖਾਣ ਦੀ, ਉਹ ਚੈੱਕ ਕਰ ਲਿਓ ਵੀ ਕਿੰਨਾ ਖਾਣਾ ਚਾਹੀਦਾ ਕਿੰਨਾ ਨਹੀਂ, ਜਾਂ ਡਾਕਟਰ ਦੀ ਸਲਾਹ ਲੈ ਲਿਓ, ਕਿਸੇ ਵੈਦ ਦੀ ਸਲਾਹ ਲੈ ਲਿਓ, ਮੈਂ ਇਹ ਸਲਾਹ ਨਹੀਂ ਦੇ ਸਕਦਾ। ਉਹ ਖਾਣ ਦੇ ਨਾਲ ਸਟ੍ਰੈਸ ਦੂਰ ਜ਼ਰੂਰ ਹੋ ਜਾਊਗਾ, ਪਰ ਇਕੱਲਾ ਨਮਕ ਖਾ ਖਾ ਕੇ ਵੀ ਆਪਾਂ ਸਟ੍ਰੈਸ ਦੂਰ ਨਹੀਂ ਕਰ ਸਕਦੇ। ਉਹਦੇ ਲਈ ਆਪਾਂ ਨੂੰ ਆਪਣੀ ਜੀਵਨ ਸ਼ੈਲੀ ਵੀ ਬਦਲਣੀ ਪੈਣੀ ਆ ਨਾ। ਸੋ ਇਹ ਫਾਇਦੇ ਆ ਜੀ। ਤੁਸੀਂ ਕਹਿੰਦੇ ਆ ਜੀ ਗੁਣਗੁਣਾ ਪਾਣੀ, ਜਾਣੀ ਕਿ ਕੋਸਾ ਜਿਹਾ ਪਾਣੀ ਆ, ਉਹਦੇ ਵਿੱਚ ਇਹ ਨਮਕ ਪਾ ਕੇ ਨਹਾ ਵੀ ਸਕਦੇ ਹੋ। ਨਹਾਉਣ ਦੇ ਨਾਲ ਕੋਈ ਦਰਦ ਹੋ ਰਿਹਾ ਬਾਡੀ ਦੇ ਵਿੱਚ, ਕੋਈ ਸੋਜ ਆ ਤੁਹਾਨੂੰ, ਤੁਸੀਂ ਟਾਇਰਡ ਹੋ, ਥਕਾਵਟ ਆ ਤੁਹਾਨੂੰ, ਤਾਂ ਉਹ ਦੂਰ ਹੋ ਸਕਦੀ ਹੈ। ਇੱਥੇ ਤਾਂ ਚਲੋ ਮੰਨ ਲਿਆ ਵੀ ਇਹ ਇੱਕ ਸਾਇੰਟੀਫਿਕ ਲੌਜਿਕ ਆ, ਜਾਂ ਇਹਨੂੰ ਤੁਸੀਂ ਗੁਣਗੁਣੇ ਪਾਣੀ 'ਚ ਪਾ ਕੇ ਗਰਾਰੇ ਕਰਦੇ ਹੋ, ਕੁਝ ਕਰਦੇ ਹੋ ਵੀ ਤੁਹਾਡਾ ਗਲੇ ਦਾ ਦਰਦ ਆ ਕੁਝ ਆ, ਉਹ ਠੀਕ ਹੋ ਜਾਊਗਾ। ਇਹ ਸਾਰੇ ਵਿਗਿਆਨਿਕ ਕਾਰਨ ਨੇ। ਇਸ ਤੋਂ ਇਲਾਵਾ ਬੜੇ ਫਾਇਦੇ ਆ ਜੀ, ਜਿੰਨੇ ਵੀ ਤੁਸੀਂ ਆਪ ਚੈੱਕ ਕਰ ਲਿਓ ਗੂਗਲ ਤੇ ਜਾ ਕੇ। ਤੁਹਾਡੇ ਹਾਰਟ ਨੂੰ ਹੈਲਦੀ ਰੱਖਦਾ, ਤੁਹਾਡੇ ਵਾਲਾਂ ਲਈ ਵਧੀਆ ਵਾ, ਤੁਹਾਡੀ ਸਕਿਨ ਦੇ ਲਈ ਵਧੀਆ ਵਾ, ਤੇ ਵਗੈਰਾ ਵਗੈਰਾ ਬਹੁਤ ਸਾਰੇ ਫਾਇਦੇ ਲਿਖੇ ਹੋਏ ਆ।
ਸੋ ਅੱਜ ਦੀ ਪਹਿਲੀ ਵੀਡੀਓ ਦੇ ਵਿੱਚ ਇਹ ਸੱਚਾਈ ਮੈਂ ਤੁਹਾਡੇ ਸਾਹਮਣੇ ਲੈ ਕੇ ਆਇਆ। ਦੇਖੋ, ਜੇ ਤਾਂ ਤੁਸੀਂ ਮੰਨਦੇ ਹੋ ਐਸਟ੍ਰੋਲੋਜੀ ਨੂੰ ਤਾਂ ਜੀ ਸਦਕੇ ਰੱਖੋ ਜੀ ਨਮਕ, ਉਹ ਤੁਹਾਡਾ ਆਪਣਾ ਵਿਸ਼ਵਾਸ ਆ। ਮੈਂ ਸਿਰਫ ਆਪਣਾ ਪੱਖ ਸਾਹਮਣੇ ਰੱਖਣਾ ਵਾ, ਕਿਸੇ ਤੇ ਥੋਪ ਨਹੀਂ ਸਕਦਾ ਕਿ ਤੁਸੀਂ ਆਹ ਕੰਮ ਨਾ ਕਰੋ। ਪਰ ਜਿਹੜੇ ਲੋਕ ਦੇਖੋ ਦੇਖੀ ਲੱਗੇ ਹੋਏ ਨੇ, ਜਿਨ੍ਹਾਂ ਨੂੰ ਕੁਝ ਨਹੀਂ ਪਤਾ, ਤਾਂ ਉਹ ਇੱਕ ਵਾਰ ਸੱਚ ਜ਼ਰੂਰ ਜਾਣ ਲੈਣ ਕਿ ਇਹ ਸਾਰਾ ਕੁਝ ਆਪਾਂ ਕਿਉਂ ਕਰ ਰਹੇ ਹਾਂ, ਇਹ ਸਾਡੇ ਸਮਾਜ ਲਈ ਚੰਗਾ ਵਾ। ਬਹੁਤ ਬਹੁਤ ਧੰਨਵਾਦ ਤੇ ਹੋਰ ਬਹੁਤ ਸਾਰੀਆਂ ਇਹੋ ਜਿਹੀਆਂ ਵੀਡੀਓਜ਼, ਬਹੁਤ ਸਾਰੀਆਂ ਸੱਚਾਈਆਂ, ਲੌਜਿਕ ਲੈ ਕੇ ਆਉਂਦਾ ਰਹੂੰਗਾ ਜੀ ਤੁਹਾਡੇ ਸਾਹਮਣੇ।